ਪਿੱਛੇ ਜੇ ਲੀਰਾਂ ਨਾਲ ਮੇਰਾ ਪੇਚਾ ਪਿਆ ਸੀ ਤਾਂ ਉਹ ਮੈਨੂੰ WhatsApp 'ਤੇ ਮੈਸੇਜ ਕਰਦੇ ਸੀਗੇ, ਉਹ ਦੇਖੋ ਤੁਹਾਡਾ ਸਿੱਧੂ ਨੂੰ ਐਂ ਕਰਤਾ, ਫਲਾਨਾ ਕਰਤਾ। ਅੱਜ ਵੀ ਮੈਂ ਉਹ ਰਿਕਾਰਡਿੰਗਾਂ ਸਾਂਭ ਕੇ ਰੱਖੀਆਂ, ਉਹ ਗਰੁੱਪ ਸਾਂਭ ਕੇ ਰੱਖਿਆ। ਮੇਰੇ ਕੋਲ 1000 ਤੋਂ ਵੱਧ ਸਕਰੀਨਸ਼ਾਟ ਆ ਉਹਨਾਂ ਦੀਆਂ ਗਾਲਾਂ ਦੇ, ਹਰ ਇੱਕ ਬੰਦੇ ਦੇ। ਹੁਣ ਤੁਸੀਂ ਦੇਖ ਲਓ, ਸਿੱਧੂ ਵਾਪਸ ਆ ਗਿਆ, ਫਿਰ ਤੋਂ ਜਨਮ ਲੈ ਲਿਆ, ਸਮਝ ਲਓ ਉਹੀ ਰੂਹ ਆ ਗਈ ਆ। ਪਿਓ ਨੇ ਤਸਵੀਰ ਸਾਂਝੀ ਕੀਤੀ ਆ, ਜਿਵੇਂ ਇੱਕ ਆਮ ਫੈਮਲੀਆਂ ਸਾਂਝੀ ਕਰਦੀਆਂ ਹੁੰਦੀਆਂ ਆਪਣੇ ਬੱਚੇ ਦੀ। ਇਹ ਨਹੀਂ ਕਿ ਸੈਲੀਬ੍ਰਿਟੀ ਵਾਂਗੂ ਅਸੀਂ ਦਿਖਾਉਣਾ ਹੀ ਨਹੀਂਗਾ, ਕਈ ਕਈ ਸਾਲ ਸਾਡਾ ਬੱਚਾ ਕਿਹੋ ਜਿਹਾ ਏ। ਸੈਲੀਬ੍ਰਿਟੀ ਵਾਲੀ ਫੀਲਿੰਗ ਲੈਂਦਾ ਇੱਕ ਚੱਕਵਾਂ ਚੁੱਲ੍ਹਾ, ਕੀ ਕਹਿੰਦੇ ਹੁੰਦੇ ਆ ਉਹਨੂੰ, ਬਰਗਰ ਪੀਜ਼ੇ ਵਾਲੇ, ਪਟਾਕਿਆਂ ਵਾਲੇ, ਉਹ ਕਹਿੰਦੇ ਅਸੀਂ ਵੀ ਨਹੀਂ ਦਿਖਾਉਣਾ ਗਾ। ਕਮਾਲ ਦੀ ਗੱਲ ਆ। ਇਹ ਹੁੰਦਾ ਗਾ ਸਾਦਾਪਨ ਫੈਮਿਲੀ ਦੇ ਵਿੱਚ, ਜਿਹੜੇ ਸੰਸਕਾਰ ਹੁੰਦੇ ਆ, ਜਿਹੜਾ ਡਾਊਨ ਟੂ ਅਰਥ ਬੰਦਾ ਹੁੰਦਾ। ਦੇਖੋ ਉਹਨਾਂ ਨੇ ਦਿਖਾਇਆ ਕਿ ਆਹ ਦੇਖੋ ਸਿੱਧੂ ਵਾਪਸ ਆ ਗਿਆ। ਉਹਨਾਂ ਦੇ ਬੋਲ ਇਹ ਨਹੀਂ ਹੈ, ਪਰ ਇਹ ਸਮਰਥਕਾਂ ਦੇ ਬੋਲ ਆ, ਜਿਹੜੇ ਉਹਨੂੰ ਪਿਆਰ ਕਰਦੇ ਸੀ, ਇਹ ਉਹਨਾਂ ਦੇ ਬੋਲ ਆ। ਉਹ ਇਹੀ ਮੰਨਦੇ ਆ ਤੇ ਇਹੀ ਸੱਚ ਆ। ਆਉਣ ਵਾਲੇ 20 ਸਾਲਾਂ ਨੂੰ ਉਹ ਫਿਰ ਤੋਂ ਉਹਦੀ ਆਵਾਜ਼ ਉਹਦੇ ਵਿੱਚ ਗੂੰਜੂਗੀ। ਸਮਾਂ ਪੈ ਕੇ ਸਭ ਚੀਜ਼ਾਂ ਉਵੇਂ ਹੀ ਹੋਣੀਆਂ, ਉੱਥੇ ਹੀ ਸ਼ੁਰੂ ਹੋਊਗਾ। ਬਹੁਤ ਦਿਲ ਨੂੰ ਖੁਸ਼ੀ ਹੋਈ ਅੱਜ। ਮਾਂ ਪਿਓ ਜਿਹੜਾ ਰੋਂਦਾ ਫਿਰਦਾ ਸੀਗਾ, ਹੰਝੂ ਨਹੀਂ ਸੀ ਸੁੱਕਦੇ ਉਹਨਾਂ ਦੇ, ਐਡਾ ਵੱਡਾ 6 ਫੁੱਟ ਦਾ ਪਹਾੜ ਵਰਗਾ ਪੁੱਤ ਚਲਿਆ ਗਿਆ ਸੀਗਾ। ਉਹ ਸਮਾਂ ਅੱਜ ਵੀ ਯਾਦ ਆਉਂਦਾ। ਸਿੱਧੂ ਦਾ ਪਿਤਾ ਪੱਗ ਲਾਹ ਕੇ ਲੋਕਾਂ ਸਾਹਮਣੇ ਆਪਣੀ ਦਿਖਾ ਰਿਹਾ ਸੀ। ਚਲੋ ਅੱਜ ਉਹਨਾਂ ਨੂੰ ਕੁਛ ਰਾਹਤ ਮਿਲੀ ਆ। ਉਹ ਚੀਜ਼ ਉਹ ਵੱਖਰਾ ਰੁਤਬਾ ਸੀਗਾ, ਪਰ ਇਹ ਸਿੱਧੂ ਸਾਰੇ ਰਿਕਾਰਡ ਤੋੜੂਗਾ। ਇਹ ਨਵਾਂ ਸਿੱਧੂ ਜਿਹੜਾ ਘਰ ਦੇ ਵਿੱਚ ਆਇਆ, ਆਪਾਂ ਇਹੀ ਉਮੀਦ ਕਰਦੇ ਹਾਂ। ਮਿਲਦਾ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਸੀ Punjabi Status Guru.